ਆਡੀ ਝੁੰਬੇ ਦੀ ਗਊਸ਼ਾਲਾ ਚ ਹਾਲਾ ਝੁੰਬੇ ਦੀ ਗਊਸ਼ਾਲਾ ਦਾ ਹਾਲ ਆ ਜਿਹੜੇ ਟਰੈਕਟਰ ਚੜਾ ਚੜਾ ਕੇ ਟਰੈਕਟਰ ਉੱਤੇ ਖੜਾ ਗਾਊ ਥੱਲੇ ਪਈ ਆ ਇਹ ਬੇਨਤੀ ਕਰਦੇ ਆ ਇਹ ਠੇਕੇਦਾਰ ਤੇ ਸਖਤ ਕਾਰਵਾਈ ਕੀਤੀ ਜਾਏ ਤੇ ਪ੍ਰਸ਼ਾਸਨ ਸੋਰ ਨੂੰ ਬਹੁਤ ਸਾਰੀਆਂ ਇੱਥੇ ਕਮੀਆਂ ਪੇਸ਼ਨਾ ਬਖਾਈਆਂ ਗਊਸ਼ਾਲਾ ਚ ਟੂੜੀ ਗਲੀ ਆ ਵੋਚੜਖਾਨਾ ਖੋ ਰੱਖਿਆ ਬਹੁਤ ਗਾਇਆਂ ਤੜਫੀ ਜਾਂਦੀਆਂ ਭੁੱਖੀਆਂ ਤੇ ਆਈਆਂ ਕੋਈ ਇੱਥੇ ਫੀਡ ਦਾ ਪ੍ਰਬੰਧ ਨਹੀਂ ਕੋਈ ਇੱਥੇ ਡਾਕਟਰੀ ਸਹੂਲਤ ਨਹੀਂ ਤੇ ਜਦੋਂ ਰੋਲਾ ਪਿਆ ਡਾਕਟਰ ਵੀ ਆ ਗਿਆ ਤੇ ਸਹਿਰਾ ਕੋਸੇ ਤੇ ਇੱਥੇ ਕੋਈ ਫੀਡ ਦਾ ਇੱਕ ਗੱਟਾ ਵੀ ਹੈ ਨਹੀਂ ਕੱਲੀਆਂ ਸੁੱਕੀਆਂ ਰੋਟੀਆਂ ਦਾ ਅੱਧਾ ਗੱਟਾ ਪਿਆ ਤੇ ਤੜਫ ਤੜ ਕੇ ਗਊਆਂ ਮਰਦੀਆਂ ਤੁਹਾਨੂੰ ਵੀਡੀਓ ਚ ਬਖਾਹਣੀਆ ਤੇ ਬਹੁਤ ਜਿੱਥੇ ਵੀ ਚਾਰ ਸਫੇਰੇ ਵੇਖ ਲਓ ਗਊਆਂ ਨੱਪੀਆਂ ਪਈਆਂ ਆ ਕਰਕੇ ਇਹ ਬੇਨਤੀ ਹੈ ਸਾਡੀ ਇਹਦੇ ਸਖਤ ਤੋਂ ਸਖਤ ਪਰਚਾ ਦਰਜ ਹੋਵੇ ਨਹੀਂ ਅਸੀਂ ਬਾਹਰ ਚ ਬੈਠਾ ਕਿਥੇ ਹੌਸਲਾ ਸਖਤ ਤੋਂ ਸਖਤ ਕਾਰਵਾਈ ਕਰੀਏ ਤੇ ਜਿਹਦਾ ਫਿਰ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਤਲੀ ਪਰਚਾ ਕਟਾਵਾ ਆ ਗਿਆ ਹਰ ਹਾਲਤ ਤੇ ਠੇਕੇਦਾਰ ਤੇ ਅਸੀਂ